ਹੁਣ ਮੁੰਡਾ ਮੁੰਡੇ ਨਾਲ ਵਿਆਹ ਕਰਾ ਲਿਆ, ਠੀਕ ਹੈ, ਤੁਹਾਡੀ ਖੁਸ਼ੀ ਹੈ, ਪਰ ਕਿੰਨੇ ਸਾਲ? ਵੱਧ ਤੋਂ ਵੱਧ 10 ਸਾਲ, ਵੱਧ ਤੋਂ ਵੱਧ 15 ਸਾਲ। ਉਦੋਂ ਬਾਅਦ ਚ ਤੁਹਾਨੂੰ ਆਪਦੇ ਬੱਚਿਆਂ ਦੀ ਲੋੜ ਪਊਗੀ ਨਾ, ਪਊਗੀ ਨਾ?
ਜੀ।
ਉਦੋਂ ਤੁਸੀਂ ਕੀ ਕਰੋਗੇ? ਫਿਰ ਇਹ ਕਹਿ ਦਿੰਦੇ ਅਸੀਂ ਅਡਾਪਟ ਕਰ ਲਾਂਗੇ। ਅਡਾਪਟ ਕਰਿਆ, ਫਿਰ ਰਾਤੋਂ ਰਾਤ ਤੁਹਾਡਾ ਖਰੀਦਿਆ ਸਿਆਉਣਾ ਲੈ ਕੇ ਟੱਪ ਗਿਆ ਨਾ ਜਦੋਂ, ਫਿਰ ਤੜਕੇ ਬੈਠੇ ਕੈਮਰੇ ਤੇ ਸਾਡੇ ਕੋਲ ਹੀ ਪਿੱਟੋਗੇ।
ਜੀ।
ਅਸੀਂ ਬੱਚਾ ਅਡਾਪਟ ਕੀਤਾ ਸੀ, ਉਹ ਅਨਾਥ ਸੀ, ਅਸੀਂ ਉਹਦਾ ਭਲਾ ਕਰਨਾ ਚਾਹੁੰਦੇ ਸੀ, ਪਰ ਉਹ ਸਾਨੂੰ ਕੰਗਾਲ ਕਰਕੇ ਚਲਾ ਗਿਆ।
ਜੀ।
ਜਿਹੜਾ ਖੂਨ ਹੁੰਦਾ ਨਾ, ਉਹ ਖੂਨ ਹੀ ਹੁੰਦਾ ਹੈ। ਉਹ ਚਮਲਾਉਂਦਾ ਹੈ ਕਿਤੇ ਨਾ ਕਿਤੇ। ਕਦੇ ਵੀ ਚਾਚੇ ਦੇ ਸੱਟ ਵੱਜੇ, ਭਤੀਜਾ ਮਗਰੋਂ ਡਾਂਗ ਚੱਕੂ, ਪਹਿਲਾਂ ਪੁੱਤ ਚੱਕਦਾ ਹੈ।
ਜੀ।
ਹੁਣ ਭਤੀਜਾ ਵੀ ਉਹਦੇ ਅਕਸਰ, ਦਾਦਾ ਤਾਂ ਇੱਕੋ ਹੀ ਹੈ ਨਾ, ਦਾਦੇ ਤਾਂ ਇੱਕੋ ਦਾ ਖੂਨ ਆ।
ਜੀ।
ਪਰ ਪਿਓ ਵਾਸਤੇ ਜਿਹੜਾ ਪੁੱਤ ਦਾ ਖੂਨ ਮੱਚਣਾ, ਉਹ ਭਤੀਜੇ ਦਾ ਨਹੀਂ ਮੱਚਣਾ। ਇਹ ਕੁਦਰਤੀ ਗੱਲ ਆ, ਇਹ ਕੁਦਰਤੀ ਗੱਲ ਆ, ਅਸੀਂ ਇਹਨੂੰ ਨਕਾਰ ਨਹੀਂ ਸਕਦੇ। ਅਸੀਂ ਇਨਸਾਨੀਅਤ ਨੂੰ ਮੰਨਦੇ ਆ। ਅਸੀਂ ਕਹਿੰਦੇ ਆ ਵੀ ਗੋਦ ਲਿਆ ਬੱਚਾ ਜਾਂ ਕੋਈ ਅਨਾਥ ਨੂੰ ਅਸੀਂ ਗੋਦ ਲੈਂਦੇ ਆ ਤੇ ਉਹਨਾਂ ਬੱਚਿਆਂ ਨੂੰ ਮਾਂ ਪਿਓ ਦੀ ਕਦਰ ਕਰਨੀ ਚਾਹੀਦੀ ਹੈ। ਪਰ ਸਾਰੇ ਨਹੀਂ ਨਾ ਕਰ ਪਾਉਂਦੇ।
ਜੀ।
ਸਾਰੇ ਥੋੜੀ ਕਰ ਪਾਉਂਦੇ ਆ।
ਜੀ।
ਜੇ ਆਪਦਾ ਬੱਚਾ ਮਾੜਾ ਵੀ ਹੈ ਤੇ ਸਿਆਣੇ ਕਹਿੰਦੇ ਹੁੰਦੇ ਆ ਕਿ ਆਪਣਾ ਮਾਰੂ ਛਾਵੇਂ ਸਿੱਟੂ।
ਜੀ।
ਆਪਦਾ ਫਿਰ ਵੀ ਕਿਤੇ ਨਾ ਕਿਤੇ ਸੀ ਕਰਦਾ ਹੈ, ਬੇਗਾਨਾ ਸੀ ਨਹੀਂ ਕਰਦਾ।
ਜੀ।
ਜੇ ਇਦਾਂ ਨਾ ਹੁੰਦਾ, ਜੇ ਇਦਾਂ ਨਾ ਹੁੰਦਾ ਤੇ ਮਾਵਾਂ ਫਿਰ ਪੁੱਤਾਂ ਨੂੰ ਕਿਉਂ ਵਿਲਕਦੀਆਂ?
ਹਾਂ, ਤੁਸੀਂ ਬੱਚਿਆਂ ਦੀ ਗੱਲ ਕੀਤੀ ਹੈ ਤਾਂ ਪਹਿਲਾਂ ਦੇ ਸਮੇਂ ਵਿੱਚ ਕਿਹਾ ਜਾਂਦਾ ਸੀ, ਕਹਿੰਦੇ ਧੀਆਂ ਨੂੰ ਮਾਰੋਗੇ ਤਾਂ ਨੂੰਹਾਂ ਕਿੱਥੋਂ ਆਉਣਗੀਆਂ? ਪਰ ਅੱਜ ਦੇ ਟਾਈਮ ਵਿੱਚ ਦੇਖੀਏ ਵੀ ਜਿਵੇਂ ਤੁਸੀਂ ਕਿਹਾ ਵੀ ਮੁੰਡਾ ਮੁੰਡੇ ਨਾਲ ਵਿਆਹ ਕਰਾਈ ਜਾਂਦਾ, ਕੁੜੀਆਂ ਕੁੜੀਆਂ ਨਾਲ ਵਿਆਹ ਕਰਾਈ ਜਾਂਦਾ, ਕਿਤੇ ਆਉਣ ਵਾਲੇ ਟਾਈਮ ਵਿੱਚ ਮੁੰਡੇ ਹੀ ਨਾ ਖਤਮ ਹੋ ਜਾਣ। ਪਹਿਲਾਂ ਧੀਆਂ ਨੂੰ ਬਚਾਉਂਦੇ ਸੀ ਤੇ ਕਿਤੇ ਹੁਣ ਧੀਆਂ ਲਈ ਮੁੰਡੇ ਲੱਭਣ।
ਨਹੀਂ, ਮੁੰਡੇ ਤੇ ਖਤਮ ਹੋ ਹੀ ਰਹੇ ਆ, ਮੈਂ ਤਾਂ ਕਹਿੰਦੀ ਹੁੰਨੀ ਆ। ਮੁੰਡੇ ਉਵੇਂ ਨਹੀਂ ਖਤਮ ਹੋ ਰਹੇ।
ਜੀ।
ਹਰੇਕ ਅਜੇ ਵੀ ਆਪਦੇ ਵਾਰਸ ਲੱਭਦਾ ਹੈ। ਅਜੇ ਵੀ ਮੁੰਡਿਆਂ, ਇਹ ਨਹੀਂ ਕਿ ਮੁੰਡਿਆਂ ਨੂੰ ਭਰੂਣ ਚ ਮਾਰਿਆ ਜਾ ਰਿਹਾ, ਅਜਿਹਾ ਕੁਝ ਨਹੀਂ ਹੋ ਰਿਹਾ।
ਜੀ।
ਪਰ ਮੁੰਡਾ ਕਿੱਥੇ ਮਰ ਰਿਹਾ? ਮੁੰਡਾ ਨਸ਼ੇ ਨਾਲ ਵੀ ਮਰ ਰਿਹਾ, ਮੁੰਡਾ ਡਿਪਰੈਸ਼ਨ ਨਾਲ ਵੀ ਮਰ ਰਿਹਾ, ਮੁੰਡਾ ਘਰਦਿਆਂ ਦੇ ਮਗਰ ਲੱਗ ਕੇ ਇੱਕ ਬੈਂਡਾਂ ਵਾਲੀ ਨਾਲ ਵਿਆਹ ਕਰਾ ਕੇ ਉਹਨੂੰ ਵਿਦੇਸ਼ ਤੋਰ ਦਿੰਦਾ ਹੈ।
ਜੀ।
ਲੋਹੜਿਆਂ ਦਾ ਕਰਜ਼ਾ ਉਹ ਚੁੱਕਦਾ ਹੈ, ਉਹ ਉੱਧਰ ਜਾ ਕੇ ਬਦਲ ਜਾਂਦੀ ਹੈ ਜਾਂ ਕਿਸੇ ਹੋਰ ਮੁੰਡੇ ਦੇ ਨਾਲ ਗੱਲਾਂ ਮਾਰਨ ਲੱਗ ਜਾਂਦੀ ਹੈ।
ਜੀ।
ਉਦੋਂ ਫਿਰ ਬੰਦੇ ਦੀ ਜੂਨ ਕੋਈ ਨਹੀਂ ਹੁੰਦੀ। ਮੈਂ ਹਮੇਸ਼ਾ ਕਹਿੰਦੀ ਆ ਬਰਾਬਰ ਹੀ ਆ। ਜਿੰਨਾ ਦੁੱਖ ਦੂਜੀ ਔਰਤ ਦਾ ਬੰਦੇ ਨੂੰ ਆ, ਓਨਾ ਹੀ ਬੁੜੀ ਨੂੰ ਵੀ ਹੈ, ਓਨਾ ਬੁੜੀ ਨੂੰ ਵੀ ਹੈ, ਪਰ ਬੁੜੀ ਦੇ ਵਿੱਚ ਸਹਿਣਸ਼ੀਲਤਾ ਬੰਦੇ ਨਾਲੋਂ ਵੱਧ ਹੈ। ਜੇ ਬੁੜੀ ਨੂੰ ਆਪਦੇ ਘਰ ਵਾਲੇ ਦੇ ਐਕਸਟਰਾ ਮੈਰਿਟਲ ਅਫੇਅਰ ਬਾਰੇ ਪਤਾ ਲੱਗਦਾ ਹੈ, ਉਹ ਕਿਤੇ ਨਾ ਕਿਤੇ ਆਪਦੇ ਬੱਚਿਆਂ ਲਈ, ਆਪਦੇ ਪਰਿਵਾਰ ਲਈ ਸਹਿ ਸਕਦੀ ਹੈ, ਉਹਨੂੰ ਮਾਫ ਕਰ ਸਕਦੀ ਹੈ, ਪਰ ਬੰਦਾ ਕਦੇ ਔਰਤ ਨੂੰ ਮਾਫ ਨਹੀਂ ਕਰ ਸਕਦਾ ਇਸ ਗੱਲ ਲਈ। ਹੋਰ ਕੋਈ ਗਲਤੀ ਕਰੇ ਉਹ, ਹੋਰ ਚਾਹੇ ਉਹ ਕਤਲ ਕਰਕੇ ਆ ਜੇ, ਬੰਦਾ ਕਹਿ ਦਿੰਦਾ ਹੈ ਕਿ ਭਾਈ ਮੈਂ ਮਾਰਿਆ ਬੰਦਾ ਜਾਂ ਮੈਥੋਂ ਕਤਲ ਹੋਇਆ, ਉਹ ਆਪਦੀ ਜਨਾਨੀ ਦਾ ਪਰਚਾ ਆਪਦੇ ਸਿਰ ਲੈ ਲੈਂਦਾ ਹੈ।
ਜੀ।
ਬੰਦੇ 'ਚ ਇੰਨੀ ਤਾਕਤ ਹੁੰਦੀ ਹੈ, ਪਰ ਬੰਦਾ ਆਪਦੀ ਬੁੜੀ ਨੂੰ ਕਿਸੇ ਹੋਰ ਬੰਦੇ ਨਾਲ ਕਦੇ ਬਰਦਾਸ਼ਤ ਨਹੀਂ ਕਰ ਸਕਦਾ। ਇਹ ਸਾਈਕੀ ਆ ਮੁੰਡਿਆਂ ਦੀ।
ਜੀ।
ਅਸੀਂ ਮਤਲਬ ਜਦੋਂ ਕਿਸੇ ਨਾਲ ਗੱਲ ਕਰਦੇ ਆ ਤੇ ਉਹ ਕਹਿ ਦਿੰਦਾ ਵੀ ਹਾਂ, ਮੈਂ ਹਰ ਚੀਜ਼ ਬਰਦਾਸ਼ਤ ਕਰ ਸਕਦਾ ਹਾਂ, ਪਰ ਮੈਂ ਇਹ ਚੀਜ਼ ਨਹੀਂ ਬਰਦਾਸ਼ਤ ਕਰ ਸਕਦਾ।
ਅੱਜ ਦੇ ਟਾਈਮ ਦੇ ਵਿੱਚ ਵੀ ਨਹੀਂ ਕਰਦੇ।
ਜੀ ਜੀ
ਤੇ ਜੇ ਹੁਣ ਤੁਸੀਂ ਆਖੋ ਵੀ ਆ ਮੁੰਡਿਆਂ ਦਾ ਐਕਸਟਰਾ ਮੈਰਿਟਲ ਅਫੇਅਰ ਹੁੰਦਾ, ਸਾਡਾ ਵੀ ਹੋਣਾ ਚਾਹੀਦਾ, ਫਿਰ ਐਂ ਨਹੀਂ ਨਾ ਹੁੰਦਾ, ਐ ਨਹੀਂ ਹੁੰਦਾ। ਉਹ ਨਹੀਂ ਐਕਸੈਪਟ ਕਰਦਾ, ਫਿਰ ਤੁਸੀਂ ਕਿੱਦਾਂ ਧੱਕਾ ਤੁਸੀਂ ਵੀ ਨਹੀਂ ਨਾ ਕਰ ਸਕਦੇ ਕਿ ਤੂੰ ਮੇਰੀ ਗੱਲ ਮੰਨ। ਜ਼ਬਰਦਸਤੀ ਥੋੜੀ ਹੈ, ਰਿਸ਼ਤਾ ਹੈ ਤੁਹਾਡਾ, ਕੋਈ ਖਰੀਦ ਥੋੜੀ ਲਿਆ ਤੁਹਾਡੇ ਪਿਓ ਨੇ ਜੇ ਵਿਆਹ ਕਰਤਾ ਆਪਦੀ ਕੁੜੀ ਦਾ, ਖਰੀਦਿਆ ਥੋੜੀ ਆ ਉਹ।
ਜੀ, ਜੀ।
ਆ ਫਰਕ ਹੁੰਦਾ ਹੈ। ਤੇ ਮੈਨੂੰ ਇਹ ਸਾਰੇ ਕਾਸੇ ਦੇ ਪਿੱਛੇ ਜਿਵੇਂ ਮੁੰਡੇ ਦਾ ਕੁੜੀ ਬਣਨਾ, ਮੁੰਡੇ ਖਤਮ ਹੋ ਜਾਣਗੇ, ਆ ਮੁੰਡੇ ਐਂ ਵੀ ਖਤਮ ਹੋਣਗੇ। ਮੁੰਡੇ ਜਦੋਂ ਮੁੰਡਿਆਂ ਨਾਲ ਵਿਆਹ ਕਰਾਈ ਜਾਂਦੇ ਆ, ਕੁੜੀਆਂ ਕੁੜੀਆਂ ਨਾਲ ਵਿਆਹ ਕਰਾਈ ਜਾਂਦੇ ਆ, ਮੁੰਡੇ ਕੀ ਫਿਰ ਨਾਲ ਕੁੜੀਆਂ ਵੀ ਖਤਮ ਹੋਣਗੀਆਂ, ਕਿਸੇ ਦੇ ਘਰ ਧੀ ਨੇ ਵੀ ਜਨਮ ਲੈਣਾ ਸੀ।
ਜੀ ਜੀ
ਠੀਕ ਹੈ, ਸੋ ਆਹ ਚੀਜ਼ਾਂ ਨੇ ਤੇ ਹੋ ਦੇਖੋ ਦੇਖ ਹੀ ਰਹੀਆਂ ਨੇ। ਮੈਂ ਤਾਂ ਕਹਿੰਦੀ ਸੀ ਅੰਮ੍ਰਿਤਸਰ ਵਾਲਾ ਮੇਲਾ ਨਾ ਰੁਕਦਾ, ਹੋ ਹੀ ਜਾਂਦਾ, ਕਿਉਂ ਬਾਅਦ ਚ ਥੋੜੇ ਜਿਹਾ ਚਿਰ ਬਾਅਦ ਹੀ ਜੰਗ ਲੱਗੀ ਹੈ ਤੇ ਇੱਕ ਅੱਧਾ ਗੋਲੇ ਇਹਨਾਂ ਦਾ ਵੀ ਵੱਜਦਾ ਪੋਪੜ ਚ ਤੇ ਅਕਲ ਟਿਕਾਣੇ ਇਹਨਾਂ ਟੈਕ ਨਾਲ ਹੀ ਮਰ ਜਾਣਾ ਸੀ।
ਸਹੀ ਗੱਲ।
ਪਰ ਇਹ ਨਿਬੜ ਜਾਂਦੀ ਇੱਕ ਪ੍ਰਜਾਤੀ ਜੀ।
ਜੀ ਜੀ
ਇਹ ਆਏ ਨਹੀਂ, ਇਹਨਾਂ ਨੂੰ ਅਕਲ 15 ਕੁ ਸਾਲਾਂ ਬਾਅਦ ਆਊਗੀ, ਜਦੋਂ ਕਹਿੰਦੇ ਹੁੰਦੇ ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ। ਬਸ ਜਿੰਨਾ ਚਿਰ ਜਵਾਨੀ ਹੁੰਦੀ ਹੈ ਨਾ, ਓਨਾ ਚਿਰ ਵੱਖਰੀਆਂ ਸੋਚਾਂ ਹੁੰਦੀਆਂ, ਵੱਖਰਾ ਐਂ ਲੱਗਦਾ ਵੀ ਅਸੀਂ ਖਣੀ ਦੁਨੀਆ ਤੋਂ ਲਹਿਦਾ ਕੁਝ ਕਰਕੇ ਬਹਿ ਗਏ। ਪਰ ਸਿਆਣਿਆਂ ਦੀਆਂ ਬਣਾਈਆਂ ਚੀਜ਼ਾਂ 15 ਸਾਲਾਂ ਬਾਅਦ ਯਾਦ ਆਉਂਦੀਆਂ। ਔਲੇ ਦਾ ਖਾਧਾ, ਸਿਆਣੇ ਦਾ ਆਖਿਆ, ਬਾਅਦ ਚ ਪਤਾ ਲੱਗਦਾ।